B Praak ਦੇ show 'ਚ ਬੇਕਾਬੂ ਹੋਈ ਭੀੜ। ਲੋਕਾਂ ਨੇ ਉੱਥੇ ਤੋੜੀਆਂ ਕੁਰਸੀਆਂ ਤੇ ਪ੍ਰਾਪਰਟੀ ਨੂੰ ਪਹੁੰਚਾਇਆ ਨੁਕਸਾਨ। ਜਾਣੋ ਇਸ ਦੇ ਪਿੱਛੇ ਕੀ ਸੀ ਵਜ੍ਹਾ। ਬਾਲੀਵੁੱਡ ਤੇ ਪੰਜਾਬੀ ਇੰਡਸਟਰੀ ਦੇ ਫੇਮਸ ਸਿੰਗਰ B Praak, ਜਿਨ੍ਹਾਂ ਦੀ ਗਾਇਕੀ ਨੂੰ ਤਾਂ ਹਰ ਕੋਈ ਪਸੰਦ ਕਰਦਾ ਹੈ, ਤੇ ਹਾਲ ਹੀ ਦੇ ਵਿੱਚ ਸਿੰਗਰ ਦਾ ਉੱਤਰ ਪ੍ਰਦੇਸ਼ ਦੇ ਇਟਾਵਾ ਮਹੋਤਸਵ ਦੇ ਵਿੱਚ ਇੱਕ ਪੇਸ਼ਕਾਰੀ ਸੀ। ਹਾਲਾਂਕਿ ਚੀਜ਼ਾਂ ਉਦੋਂ ਬਹੁਤ ਜ਼ਿਆਦਾ ਖਰਾਬ ਹੋ ਗਈਆਂ ਜਦੋਂ ਅਧਿਕਾਰੀਆਂ ਨੂੰ ਸੰਗੀਤਕ ਪ੍ਰੋਗਰਾਮ ਵਿਚਾਲੇ ਹੀ ਅਚਾਨਕ ਬੰਦ ਕਰਨਾ ਪੈ ਗਿਆ। ਇਸ show 'ਚ ਹਜ਼ਾਰਾਂ ਦੀ ਗਿਣਤੀ 'ਚ ਲੋਕ ਸ਼ਾਮਿਲ ਹੋਏ ਸਨ ਤਾਂ ਪੁਲਿਸ ਵੀ ਉੱਥੇ ਕਾਫੀ ਜ਼ਿਆਦਾ ਲਗਾਈ ਗਈ ਸੀ, ਕਿਉਂਕਿ ਜਦੋਂ ਵੀ ਕੋਈ ਅਜਿਹਾ ਪ੍ਰੋਗਰਾਮ ਹੁੰਦਾ ਹੈ, ਕੋਈ ਵੱਡਾ ਸੈਲੀਬ੍ਰਿਟੀ ਪਹੁੰਚਦਾ ਹੈ, ਤਾਂ ਅਕਸਰ ਕੁਝ ਸ਼ਰਾਰਤੀ ਅਨਸਰ ਹੁੰਦੇ ਆ ਜਿਨ੍ਹਾਂ ਦੇ ਵੱਲੋਂ ਚੀਜ਼ਾਂ ਨੂੰ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਸ show ਦੇ ਵਿੱਚ ਵੀ ਪੁਲਿਸ ਅਧਿਕਾਰੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਸੀਗੇ, ਜਿਨ੍ਹਾਂ ਨੂੰ ਭੀੜ ਨੂੰ ਸੰਭਾਲਣਾ ਉਦੋਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ ਜਦੋਂ ਜਿਹੜੇ ਲੋਕ ਪਹੁੰਚੇ ਸੀਗੇ ਉਹਨਾਂ ਦੇ ਵੱਲੋਂ ਪ੍ਰਾਪਰਟੀ ਦੀ ਤੋੜ-ਫੋੜ ਕਰਨੀ ਸ਼ੁਰੂ ਕਰ ਦਿੱਤੀ ਗਈ। ਰਿਪੋਰਟਸ ਦੀ ਮੰਨੀਏ ਤਾਂ ਪੰਦਰਾਂ ਹਜ਼ਾਰ ਤੋਂ ਵੱਧ ਲੋਕ ਜੋ ਸੀਗੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ, ਜਿਸ ਦੀ ਅਸਲ 'ਚ ਸਮਰੱਥਾ ਪੰਜ ਹਜ਼ਾਰ ਲੋਕਾਂ ਨੂੰ ਰੱਖਣ ਦੀ ਸੀ। ਭੀੜ ਕਾਰਨ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਣ ਲਈ ਪ੍ਰੋਗਰਾਮ ਨੂੰ ਸਿਰਫ ਡੇਢ ਘੰਟੇ ਦੇ ਅੰਦਰ ਹੀ ਖਤਮ ਕਰ ਦਿੱਤਾ ਗਿਆ ਸੀਗਾ। ਤੇ ਅਫੀਸ਼ੀਅਲ ਅਨਾਉਂਸਮੈਂਟ ਮੁਤਾਬਕ B Praak ਦਾ ਸੰਗੀਤਕ ਪ੍ਰੋਗਰਾਮ ਸ਼ਨੀਵਾਰ ਸ਼ਾਮ ਸੱਤ ਵਜੇ ਸ਼ੁਰੂ ਹੋਣ ਵਾਲਾ ਸੀ। ਹਾਲਾਂਕਿ ਸ਼ਾਮ ਪੰਜ ਵਜੇ ਤੋਂ ਹੀ ਲੋਕ ਵੱਡੀ ਗਿਣਤੀ 'ਚ ਪ੍ਰੋਗਰਾਮ ਵਾਲੀ ਥਾਂ ਤੇ ਪਹੁੰਚ ਗਏ ਅਤੇ ਗਾਇਕ ਦੇ ਆਉਣ ਦੇ ਕੇਂਦਰ ਮੰਚ ਉੱਤੇ ਆਉਣ ਤੋਂ ਬਾਅਦ ਭੀੜ ਜੋ ਸੀਗੀ ਹੋਰ ਜ਼ਿਆਦਾ ਵੱਧਦੀ ਗਈ। ਤਾਂ ਪ੍ਰੋਗਰਾਮ ਵਾਲੀ ਜਗ੍ਹਾ ਦੀਆਂ ਕਈ ਤਸਵੀਰਾਂ ਤੇ ਵੀਡੀਓਜ਼ ਹੁਣ ਵੀ ਸੋਸ਼ਲ ਮੀਡੀਆ ਉੱਤੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਟੁੱਟੀਆਂ ਕੁਰਸੀਆਂ ਦੇਖੀਆਂ ਜਾ ਸਕਦੀਆਂ ਨੇ ਤੇ ਭੀੜ ਨੇ ਪ੍ਰਾਪਰਟੀ ਨੂੰ ਵੀ ਭਾਰੀ ਨੁਕਸਾਨ ਪਹੁੰਚਾਇਆ, ਜਿਸ ਕਾਰਨ ਅਧਿਕਾਰੀਆਂ ਨੂੰ show ਬੰਦ ਕਰਨਾ ਪੈ ਗਿਆ ਤੇ ਯਕੀਨੀ ਕੀਤਾ ਗਿਆ ਕਿ ਲੋਕ ਜੋ ਨੇ ਸੁਰੱਖਿਅਤ ਰੂਪ ਨਾਲ ਪ੍ਰੋਗਰਾਮ ਵਾਲੀ ਥਾਂ ਤੋਂ ਬਾਹਰ ਨਿਕਲ ਜਾਣ। ਉੱਥੇ ਹੀ ਦੱਸ ਦਈਏ ਕਿ B Praak ਵੀ ਆਪਣਾ show ਖਤਮ ਕਰਕੇ ਉੱਥੋਂ ਦੀ ਬਾਹਰ ਨਿਕਲ ਗਏ, ਕਿਉਂਕਿ ਜਦੋਂ ਕੋਈ ਵੀ ਸੈਲੀਬ੍ਰਿਟੀ ਆ ਕਿਤੇ ਪਹੁੰਚਦਾ ਹੈ ਤੇ ਜੇਕਰ ਉਸ ਦੇ ਵੱਲੋਂ show ਬੰਦ ਕਰਨ ਦਾ ਕਿਹਾ ਜਾਂਦਾ ਤਾਂ ਲੋਕ ਵੀ ਇਸ ਚੀਜ਼ 'ਚ ਗੁੱਸਾ ਕਰ ਜਾਂਦੇ, ਤਾਂ ਇਸ ਕਰਕੇ ਉਸ ਨੂੰ ਜੋ ਸੈਲੀਬ੍ਰਿਟੀ ਹੁੰਦਾ ਹੈ ਸਹੀ ਸਲਾਮਤ show 'ਚੋਂ ਬਾਹਰ ਕੱਢਣਾ ਹੁੰਦਾ। ਤਾਂ ਇਸ ਦੇ ਚੱਲਦਿਆਂ B Praak ਵੀ ਉਸ ਥਾਂ ਤੋਂ ਮੌਕੇ ਦੇ ਉੱਤੇ ਹੀ ਨਿਕਲ ਗਏ।